ਭਰਾਵਾਂ ਨੂੰ ਆਪਾਂ ਜਮਾਂ ਇੱਕ ਮਾੜੇ ਪਾਣੀ ਦੀ ਵੈਰਾਈਟੀ ਦਿਖਾਵਾਂਗੇ। ਕਹਿਣ ਦਾ ਭਾਵ ਵੀ ਖਾਰਾ ਹੀ ਹੈ, ਨਿਰਾ ਨੂਣ ਕਹਿ ਸਕਦੇ ਜਿਹਨੂੰ ਆਪਾਂ। ਸਿੰਜੈਂਟਾ ਕੰਪਨੀ ਦਾ 4003 ਸੀਡ ਦਿਖਾਵਾਂਗੇ। ਕਿਸਾਨ ਇਸ ਵਾਹਣ ਦੇ ਵਿੱਚ ਤੇ ਇਸ ਪਾਣੀ ਦੇ ਉੱਪਰ ਕਾਫੀ ਵੈਰਾਈਟੀਆਂ ਲਾ ਚੁੱਕਿਆ ਸੀ। ਕਿਸੇ ਵੈਰਾਈਟੀ ਨੇ ਬਾਈ ਨੂੰ ਜਿਹੜਾ ਝਾੜ ਦੇ ਕੋਈ 55 ਮਣ, ਕੋਈ 60 ਮਣ। ਅੱਜ ਤੁਹਾਨੂੰ ਆਪਾਂ ਵੈਰਾਈਟੀ ਦੀ ਪਰਫਾਰਮੈਂਸ ਦਿਖਾਵਾਂਗੇ ਤੇ ਕਿਸਾਨ ਦੇ ਨਾਲ ਗੱਲਬਾਤ ਵੀ ਕਰਵਾਵਾਂਗੇ ਵੀ ਕਿੰਨੇ ਕੁ ਦਿਨ ਦੀ ਕਿਸਮ ਹੈ ਤੇ ਕਿਹੜੇ ਪਿੰਡ ਆਪਾਂ ਖੜੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸ ਦਿਓ ਆਪਣਾ ਪਹਿਲਾਂ ਕੀ ਹੈ?
ਮੇਰਾ ਨਾਮ ਹਰਦੀਪ ਸਿੰਘ, ਪਿਤਾ ਦਾ ਨਾਮ ਬਿਹਾਰਾ ਸਿੰਘ, ਪਿੰਡ ਅਤਲਾ ਖੁਰਦ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ। ਤੇ ਬਾਈ ਠੀਕ ਹੈ।
ਮੋਬਾਈਲ ਨੰਬਰ 9465748438।
ਤੇ ਬਾਈ ਜਿਵੇਂ ਆਪਾਂ ਹੁਣ NKS 4003 variety ਆ, ਤੇ ਪਹਿਲਾਂ ਤਾਂ ਇਹਦੇ ਬਾਰੇ ਦੱਸਣਾ ਹੈ, ਤੇ ਪਹਿਲਾਂ ਇਹ ਦੱਸੋ ਵੀ ਇਸ ਵਾਹਣ ਦੇ ਵਿੱਚ ਕਿੰਨੀਆਂ ਕੁ ਵੈਰਾਈਟੀਆਂ ਪਰਖ ਚੁੱਕੇ ਆ ਪਹਿਲਾਂ ਆਪਾਂ?
ਇਹਦੇ ਵਿੱਚ ਪਹਿਲਾਂ 201, 26, 73 ਸਾਰੀਆਂ ਲਾਈਆਂ ਹੋਈਆਂ ਨੇ।
ਅੱਛਾ। ਅੱਛਾ।
ਵੀ ਸਾਰੀਆਂ ਉਹ 55 60 ਮਣ ਦੀਆਂ ਰਹਿੰਦੀਆਂ ਹੁੰਦੀਆਂ ਸੀ, 60 65 ਦੀਆਂ।
ਅੱਛਾ। ਠੀਕ ਹੈ।
ਵੀ ਪਰ ਆਹ ਜਿਹੜੀ ਪਨੀਰ ਜੀਰੀ ਪਹਿਲੀ ਵਾਰ ਇਹੋ ਜਿਹੀ ਹੋਈ ਇੰਨੀ ਸੋਹਣੀ। ਵੀ ਇੱਥੇ ਹਾਂ, ਪਹਿਲੇ ਸਾਲ ਵੀ ਕੋਈ ਬਾਰਿਸ਼ ਵੀ ਨਹੀਂ ਇੰਨੀ ਜ਼ਿਆਦਾ ਹੋਈ।
ਇਹ ਪਹਿਲੇ ਸਾਲ ਹੀ ਲਾਈ ਆ? ਠੀਕ ਹੈ।
ਹਾਂ, ਮਾੜਾ ਪਾਣੀ ਹੈ, ਨਹਿਰੀ ਪਾਣੀ ਤਾਂ ਸਾਡੇ ਪਿੰਡ 'ਚ ਊਂ ਹੈ ਹੀ ਨਹੀਂ, ਥੋੜ੍ਹੀ ਹੈ।
ਠੀਕ ਹੈ। ਕਿੰਨੇ ਕੁ ਤਰੀਕ ਨੂੰ ਬਾਈ ਟਰਾਂਸਪਲਾਂਟਿੰਗ ਹੋਈ ਸੀ ਇਹਦੀ?
ਇਹ ਲਾਈ ਸੀ 2 ਜੁਲਾਈ ਨੂੰ।
2 ਜੁਲਾਈ ਨੂੰ। ਤੇ ਪਨੀਰੀ ਕਿੰਨੇ ਦਿਨ ਦੀ ਤਿਆਰ ਸੀ?
ਪਨੀਰੀ 22 25 ਦਿਨ ਦੀ ਸੀ ਬਸ।
22-25 ਦਿਨ ਦੀ। ਕਹਿਣ ਦਾ ਭਾਵ ਵੀ ਹਲੇ ਇੱਕ ਮਹੀਨਾ ਮੰਨ ਲਾ ਇਹ ਹੋਰ ਲੈ ਜੂਗੀ, ਜਿਵੇਂ ਅੱਜ 90 ਕੁ ਦਿਨ ਦੀ ਹੋ ਗਈ, ਮੰਨ ਲਾ ਪਨੀਰੀ 25 ਦਿਨਾਂ ਦੀ ਕੱਢ ਕੇ 115 ਜਾਂ 20 ਦਿਨ ਵਾਹਣ ਦੇ ਵਿੱਚ ਲੈਣੇ ਆ।
ਹਾਂ, ਮਹੀਨਾ। ਹਾਂ, 90। 20 ਦਿਨ 20 ਦਿਨ। ਹੂੰ ਹੂੰ।
ਕੇਰ ਕਿੰਨਾ ਕੁ ਦੱਸਿਆ ਤੇ ਬਈ ਇਹਦਾ ਵੈਰਾਈਟੀ ਦਾ ਲੈ ਕੇ ਆਏ ਵੀ?
ਉਹਨਾਂ ਨੇ 85 90 ਮਣ ਦੱਸਿਆ ਸੀ। ਦੀਪ ਬਰਾਦਰ ਵਾਲਿਆਂ ਨੂੰ ਲਿਆਂਦਾ ਸੀ।
85-90 ਮਣ। ਅੱਛਾ, ਦੀਪ ਬਰਾਦਰ ਵਾਲਿਆਂ ਦਾ, ਠੀਕ ਹੈ। ਤੇ ਬਈ ਦੂਸਰੀ ਗੱਲ ਇਹਦੇ ਵਿੱਚ ਖਰਚਾ ਦੱਸੋ, ਮੰਨ ਕੇ ਕਿੰਨਾ ਕੁ ਖਰਚਾ ਕੀਤਾ ਆਪਾਂ ਨੇ?
ਇਹਦੇ 'ਚ 2.5 ਬੋਰੀਆਂ ਯੂਰੀਆ ਪਾਇਆ ਤੇ ਜਿੰਕ ਪਾਇਆ, ਬਸ ਹੋਰ ਨਹੀਂ ਜ਼ਿਆਦਾ ਪਾਇਆ, 2.5 ਬੋਰੀਆਂ ਯੂਰੀਆ ਪਾਇਆ।
ਅੱਛਾ। ਠੀਕ ਹੈ।
ਹਾਂ, ਤੇਲ ਤੱਪੇ ਸਪਰੇਅ ਦਾ ਜੋ ਸੁੰਡੀ ਵਾਲੀ ਹੁੰਦੀ ਹੈ।
ਠੀਕ ਹੈ। ਟਰਾਂਸਪਲਾਂਟਿੰਗ ਮੰਨ ਲਾ ਵੀ 2 ਜੁਲਾਈ ਨੂੰ ਕਰੀ ਤੁਸੀਂ ਨੇ ਇਹਦੀ।
2 ਜੁਲਾਈ ਨੂੰ ਹੋਇਆ।
ਠੀਕ ਹੈ। ਤੇ ਬਈ ਜਿਹੜੀ ਪਨੀਰੀ ਦੀ ਮੰਨ ਲਾ ਪਨੀਰੀ ਤਿਆਰ ਕਰਦੇ ਆ, 3 ਕਿੱਲੋ ਦੀ ਥੈਲੀ ਦਾ ਰੇਟ ਕੀ ਸੀ ਇਹਦਾ?
1050 ਰੁਪਇਆ ਸੀ।
1050 ਰੁਪਏ ਸੀ। ਠੀਕ ਹੈ। ਪਾਣੀ ਜਮਾ ਮਾੜਾ ਬਾਈ?
ਪਾਣੀ ਜਮਾ ਮਾੜਾ, 27 2800 TDS ਇਹਦਾ।
ਅੱਛਾ। ਠੀਕ ਹੈ। ਤੇ ਹੋਰ ਫਿਰ ਮੰਨ ਕੇ ਜੀ ਕਿੰਨਾ ਕੁ ਰਕਬਾ ਲਾਇਆ ਇਹਦਾ ਆਪਾਂ ਨੇ?
2.5 ਏਕੜ ਲਾਇਆ।
2.5 ਏਕੜ, ਸਾਰਾ ਆਪਣੇ ਕੋਲ 2.5 ਏਕੜ ਹੀ ਹੈ ਮੰਨ ਲਾ ਜਿੱਥੇ ਮਾੜਾ ਪਾਣੀ ਹੈ।
ਹਾਂ, ਜਿੱਥੇ ਮਾੜਾ ਪਾਣੀ ਹੈ।
ਠੀਕ ਹੈ। ਤੇ ਹੋਰ ਕਿਸਾਨਾਂ ਨੂੰ ਇਸ ਵੈਰਾਈਟੀ ਦੇ ਬਾਰੇ ਸੁਝਾਅ ਵੀ ਦਿਓ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਜਮ੍ਹਾਂ ਜ਼ੀਰੋ ਆ, ਝੋਨੇ ਹੁੰਦੇ ਹੀ ਨਹੀਂ ਹੈਗੇ।
ਹੂੰ
ਬੋਹਾ ਸਾਈਡ ਦੀ ਗੱਲ ਕਰੀਏ, ਉੱਥੇ ਅੱਧੇ ਕਿਸਾਨ ਮੰਨ ਲਾ ਵੀ ਵੈਰਾਈਟੀਆਂ ਇਸ ਤਰ੍ਹਾਂ ਹੀ ਲਾ ਲੈਂਦੇ, ਪਾਣੀ ਮਾੜਾ ਹੁੰਦਾ, ਉਹ ਵੈਰਾਈਟੀਆਂ ਨੂੰ ਛੱਡ ਜਾਂਦੇ, ਜ਼ਮੀਨ ਹੀ ਛੱਡ ਦਿੰਦੇ ਆ।
ਹੂੰ ਹੂੰ ਹੂੰ।
ਤੇ ਉਹਨਾਂ ਬਾਰੇ ਕੀ ਕਹਿਣਾ ਵੀ ਉਹਨਾਂ ਵਾਹਣਾਂ ਦੇ ਵਿੱਚ ਹੋ ਸਕਦੇ ਆ ਕਾਮਯਾਬ ਇਹ?
ਹਾਂ, ਮਾੜੇ ਪਾਣੀ ਦੀ ਵੈਰਾਈਟੀ ਆ ਸਾਡੇ ਇਹ 50 60 ਫੁੱਟ ਇੱਧਰੋਂ ਮੱਥੇ ਮੁੜ ਜਾਂਦੇ ਸੀ।
ਅੱਛਾ।
ਵੀ ਮੰਨ ਲਓ ਛੋਟੀ ਛੋਟੀ ਫੁੱਟ ਫੁੱਟ ਹੀ ਰਹਿ ਜਾਂਦੀ ਸੀ, ਇੱਧਰ ਨੂੰ ਪਾਣੀ ਜਾਂਦਾ ਸੀ।
ਅੱਛਾ। ਠੀਕ ਹੈ।
ਵੀ ਆਹ ਤੁਹਾਡੇ ਸਾਹਮਣੇ ਆ ਸਾਰੀ, ਜਿੱਥੋਂ ਪਾਣੀ ਆਉਂਦਾ, ਜਿੱਥੇ ਪਾਣੀ ਬਰਾਬਰ ਸਿਰੇ ਤੇ ਜਾਂਦਾ, ਸਾਰੀ ਬਰਾਬਰ ਹੈ।
ਠੀਕ ਹੈ।
ਹਾਂ।
ਤੇ ਬਾਈ ਜੇ ਗੱਲ ਕਰੀ ਕੋਈ ਕੱਦ ਵੀ ਜ਼ਿਆਦਾ ਨਹੀਂ ਹੈਗਾ ਨਾ, ਬੱਲੇ ਦੀ ਜਿਹੜੀ ਲੈਂਥ ਹੈ ਉਹ ਵੀ ਵਧੀਆ ਹੈਗੀ। ਬਾਕੀ ਹੁਣ ਜਿਹੜਾ ਇਹਦਾ ਮੰਨ ਲਾ ਪੋਲੀਨੇਸ਼ਨ ਚੱਲ ਰਿਹਾ, 2-4 ਦਿਨਾਂ ਦੇ ਵਿੱਚ ਇਹਦਾ ਪੋਲੀਨੇਸ਼ਨ ਕਾਇਮ ਹੋ ਜਾਣਾ, ਉਸ ਤੋਂ ਬਾਅਦ ਇਹਦੇ ਵਿੱਚ ਦੋਦਾ ਹੀ ਭਰ ਜਾਣਾ। ਬਾਈ ਇੱਕ ਵੀਡੀਓ ਆਪਾਂ ਜਿਸ ਦਿਨ ਤੁਸੀਂ ਵੱਢੋਗੇ ਜਾਂ ਵੱਢਣ ਤੋਂ 2-4 ਦਿਨ ਪਹਿਲਾਂ ਵੀ ਬਣਾਵਾਂਗੇ, ਕਿਉਂਕਿ ਤੁਸੀਂ ਕਹਿੰਦੇ ਵੀ ਪਹਿਲਾਂ ਸਾਡੇ 55-60 ਮਣ ਹੁੰਦੀ ਸੀ, ਤੁਹਾਡੇ ਜੇ 80 ਮਣ ਵੀ ਹੁੰਦੀ ਹੈ ਤਾਂ ਵੀ ਤੁਹਾਡਾ ਜਿਹੜਾ ਖਰਚਾ ਪੂਰਾ ਹੁੰਦਾ ਹੈ।
ਤਾਂ ਬਹੁਤ ਵਧੀਆ। ਹਾਂ ਹਾਂ।
ਤੇ ਹੋਰ ਮੰਨ ਕੇ ਯੂਰੀਆ ਕਿੰਨੀ ਕੁ ਪਾਤੀ ਫਿਰ ਇਹ 'ਚ?
ਯੂਰੀਆ 2.5 ਬੋਰੀਆਂ ਪਾਈਆਂ ਨੇ ਬਈ ਜਮਾਂ।
ਢਾਈ ਸਾਰੀਆਂ।
ਹਾਂ, ਉਹਨਾਂ ਨੇ 2 ਬੋਰੀਆਂ ਦੱਸਿਆ ਸੀ, ਚੱਲ ਸਾਨੂੰ 2.5 ਬੋਰੀ ਪਿੱਛੋਂ ਅੱਧੀ ਬੋਰੀ ਪਾਤੀ ਸੀ ਇਹ।
ਠੀਕ ਹੈ। ਅੱਛਾ, ਠੀਕ ਹੈ।
ਹਾਂ।
ਤੇ ਕਿਸਾਨ ਭਰਾਵੋ, ਸਿੰਜੈਂਟਾ ਕੰਪਨੀ ਦਾ ਇਹ ਹਾਈਬ੍ਰਿਡ ਸੀਡ ਹੈਗਾ। ਤੇ ਜੇ ਗੱਲ ਕਰੀਏ ਸੀਡ ਵੀ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਕਾਰਨ ਇਸ ਜਿਹੜਾ ਕਿਸੇ ਵੀ ਕੰਪਨੀ ਦਾ ਤੁਸੀਂ ਸੀਡ ਲੈਂਦੇ ਹੋ ਤੇ ਮਾੜੇ ਪਾਣੀ ਦਾ ਜੇ ਸੀਡ ਲੈਣਾ ਚਾਹੁੰਦੇ ਹੋ ਤਾਂ ਸਿੰਜੈਂਟਾ ਕੰਪਨੀ ਦੀ ਤੁਹਾਨੂੰ ਕਿਸਮ ਦਿਖਾ ਰਹੇ ਆਪਾਂ। ਇਸ ਕਿਸਮ ਨੂੰ ਆਪਦੇ ਖੇਤਾਂ ਦੇ ਵਿੱਚ ਲਾਓ, ਚਾਹੇ ਤੁਹਾਡੀ ਜ਼ਮੀਨ ਮਾੜੀ ਹੈ ਚਾਹੇ ਤੁਹਾਡਾ ਪਾਣੀ ਮਾੜਾ ਹੈ। ਤੇ ਤੁਹਾਡੇ ਵੈਰਾਈਟੀ ਜਿਹੜੀ 80 ਤੋਂ 85 ਮਣ ਦਾ ਜਿਹੜਾ ਕੰਪਨੀ ਜਿਹੜੀ ਦਾਅਵਾ ਕਰਦੀ ਹੈ। ਤੇ ਬਾਈ ਜਦੋਂ ਤੁਸੀਂ ਨੇ ਇਸ ਕਿਸਮ ਨੂੰ ਲਾਇਆ, ਕੋਈ ਗਰੋਥ ਦੀ ਸਮੱਸਿਆ ਆਈ ਸੀ ਪਹਿਲਾਂ ਇਹਦੇ ਵਿੱਚ?
ਨਹੀਂ ਬਈ, ਜਦੋਂ ਲਾਈ ਆ ਚੱਲੀ ਬਹੁਤ ਸੋਹਣੀ ਚੱਲੀ ਸੀ, ਚੱਲਣ ਤੋਂ ਹੀ ਪਤਾ ਲੱਗਦਾ ਸੀ ਵੀ ਹਾਂ ਇਹ ਵਧੀਆ ਹੋ।
ਹੁਣ ਤੱਕ ਸਪਰੇਆਂ ਕੈ ਹੋ ਗਈਆਂ ਤੇ?
ਸਪਰੇਆਂ ਬਸ 2 ਸੁੰਡੀ ਵਾਲੀ ਹੋਈਆਂ ਨੇ, ਤੇਲੇ ਵਾਲੀ ਹੋਈ ਆ ਵਿੱਚ।
ਅੱਛਾ ਜੀ, ਠੀਕ ਹੈ।
ਹਾਂ।
ਤੇ ਜ਼ਿਆਦਾ ਕੋਈ ਬਾਈ ਡਿੱਗਣ ਡੁੱਗਣ ਦੀ ਸਮੱਸਿਆ ਤਾਂ ਮੈਨੂੰ ਲੱਗਦਾ ਹੋਣੀ ਨਹੀਂ ਹੈ ਨਾ ਹਾਲੇ ਤੱਕ ਤਾਂ?
ਨਹੀਂ ਹੁਣ ਹਾਂ ਡਿੱਗਣ ਤਾਂ ਇਦੋਂ ਬਾਅਦ ਤਾਂ ਹਾਂ।
ਦੇਖੋ ਡਿੱਗੀ ਨਹੀਂ, ਭਾਰ ਲੈ ਰਹੀ। ਇਸ ਤੋਂ ਬਾਅਦ ਜਦੋਂ ਮੁੰਜਰਾਂ ਝੁਕ ਜਾਣਗੀਆਂ ਨਾ, ਉਦੋਂ ਆਪਾਂ ਜਿਹੜੀ ਇਹਦੀ ਵੀਡੀਓ ਬਣਾਵਾਂਗੇ, ਕਿਉਂਕਿ ਕਿਸਾਨਾਂ ਨੂੰ ਦਿਖਾਉਣਾ ਜ਼ਰੂਰੀ ਹੈ। ਕਿਉਂਕਿ ਅੱਜ ਆਪਾਂ ਕੋਈ ਪ੍ਰਮੋਸ਼ਨ ਦੇ ਤੌਰ 'ਤੇ ਨਹੀਂ ਆਏ, ਆਪਾਂ ਇੱਕ ਕਿਸਾਨ ਦੀ ਹੈਲਪ ਕਰਨ ਵਾਸਤੇ ਤੇ ਆਉਣ ਵਾਲੇ ਕਿਸਾਨਾਂ ਨੂੰ ਜਿਹੜਾ ਸੁਚੇਤ ਕਰਨ ਦੇ ਲਈ ਵੀਡੀਓ ਬਣਾਈ ਆ। ਤੇ ਹੋਰ ਜਾਣਕਾਰੀ ਬਾਈ ਦੇ ਦਿਓ ਕਿਸਾਨ ਭਰਾ ਨੂੰ, ਕੀ ਕਹਿਣਾ ਚਾਹੁੰਦੇ ਬਸ।
ਬਸ ਇਹੀ ਆ ਨਾ ਵੀ ਇਹੀ ਮਾੜੇ ਪਾਣੀ ਤੇ ਇਹ ਬੀਜ ਲਾਓ, ਮਾੜੇ ਰੇਤੇ ਦੀ, ਮਾੜੀ ਮਿੱਟੀ ਦੀ ਵਧੀਆ ਫਸਲ ਹੈ।
ਠੀਕ ਹੈ, ਠੀਕ ਹੈ ਜੀ, ਓਕੇ, ਸ਼ੁਕਰੀਆ ਬਾਈ।